ਸਥਾਨਕ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਵਿਖੇ ਰਾਸ਼ਟਰੀ ਸੈਮੀਨਾਰ ਦਾ ਆਯੋਜਨ ਕਰਵਾਇਆ ਗਿਆ। ਕਾਲਜ ਪ੍ਰਿੰਸੀਪਲ ਡਾਕਟਰ ਸਰਬਜੀਤ ਕੌਰ ਬਰਾੜ ਨੇ ਦੱਸਿਆ ਕਿ ਸਮਾਜ ਦੀ ਬਿਹਤਰੀ ਅਤੇ ਅਕਾਦਮਿਕ ਖੋਜ ਦੇ ਖੇਤਰ ਨੂੰ ਵਿਕਸਿਤ ਕਰਨ ਦੇ ਲਈ 30 ਜਨਵਰੀ 2025 ਦਿਨ ਵੀਰਵਾਰ ਨੂੰ ਗੁਰੂ ਨਾਨਕ ਨੈਸ਼ਨਲ ਕਾਲਜ ਦੇ ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ ਅਤੇ ਇੰਟਰਨਲ ਕੁਆਲਿਟੀ ਅਸ਼ੋਰੈਂਸ ਦੇ ਵੱਲੋਂ ਪੰਜਾਬੀ ਨਾਟਮੰਚ ਦੀਆਂ ਪ੍ਰਾਪਤੀਆਂ ਅਤੇ ਕਿੱਤਾਮੁਖੀ ਸੰਭਾਵਨਾਵਾਂ ਵਿਸ਼ੇ ਉੱਤੇ college department council, Punjabi university Chandigarh ਦੇ ਵੱਲੋਂ ਸਪਾਂਸਰ ਇੱਕ ਰੋਜ਼ਾ ਰਾਸ਼ਟਰੀ ਸੈਮੀਨਾਰ ਦਾ ਆਯੋਜਨ ਕੀਤਾ ਗਿਆ।
ਕੋਈ ਵੀ ਤੁਹਾਨੂੰ ਕੰਮ ਕਰਨਾ ਆਉਂਦਾ ਹੋਵੇ, ਕੋਈ ਵੀ ਸਕਿੱਲ ਹੋਵੇ, ਉਹ ਤੁਹਾਡਾ ਕਿੱਤਾ ਬਣ ਸਕਦੀ ਹੈ। ਜਿਹਨੂੰ ਜੁੱਤੀਆਂ ਗੰਢਣੀਆਂ ਆਉਂਦੀਆਂ, ਉਹ ਵੀ ਕਿੱਤਾ ਹੈ। ਰੰਗਮੰਚ ਬਾਰੇ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜੀ ਇਹ ਕਿੱਤਾ ਨਹੀਂ ਬਣ ਸਕਦਾ। ਮੈਨੂੰ ਲੱਗਦਾ ਉਹ ਬੰਦੇ ਕਹਿੰਦੇ ਨੇ ਜਿਨ੍ਹਾਂ ਨੂੰ ਇਹਨੂੰ ਕਿੱਤਾ ਬਣਾਉਣਾ ਆਇਆ ਨਹੀਂ ਹੈ। ਗੁਰਸ਼ਰਨ ਸਿੰਘ ਹੋਰਾਂ ਨੇ ਪੰਜਾਬ ਦੇ ਵਿੱਚ 40 ਸਾਲ ਲਗਾਤਾਰ ਇਹਨੂੰ ਕਿੱਤਾ ਮੁਖੀ ਬਣਾਇਆ। ਪਰ ਕਿੱਤਾ ਮੁਖੀ ਦੇ ਅਰਥ ਕਈ ਨੇ। ਇੱਕ ਹੁੰਦਾ ਐਮੇਚੁਅਰ ਥੀਏਟਰ, ਇੱਕ ਹੁੰਦਾ ਪ੍ਰੋਫੈਸ਼ਨਲ ਥੀਏਟਰ, ਇੱਕ ਹੁੰਦਾ ਕਮਰਸ਼ੀਅਲ ਥੀਏਟਰ। ਇੱਕ ਕਿੱਤਾ ਕਿ ਤੁਸੀਂ ਸ਼ੌਕੀਆ ਰੰਗਮੰਚ ਕਰਦੇ ਹੋ, ਤੁਹਾਨੂੰ ਪੈਸੇ ਚਾਹੀਦੇ ਨਹੀਂ, ਤੁਸੀਂ ਲੋਕਾਂ ਵਿੱਚ ਜਨ ਚੇਤਨਾ ਜਗਾ ਰਹੇ ਹੋ, ਉਹ ਤੁਹਾਨੂੰ ਤਾੜੀਆਂ ਮਾਰ ਕੇ ਪੇਮੈਂਟ ਕਰ ਰਹੇ ਹੋ, ਉਹ ਵੀ ਕਿੱਤਾ ਹੀ ਆ। ਜਦ ਤੁਹਾਨੂੰ ਲੱਗਦਾ ਕਿ ਮੈਂ ਰੋਜ਼ੀ ਰੋਟੀ ਇੱਥੋਂ ਹੀ ਖਾਣੀ ਆ, ਫਿਰ ਤੁਸੀਂ ਉਸ ਨੂੰ ਪ੍ਰੋਫੈਸ਼ਨਲ ਬਣਾ ਸਕਦੇ ਹੋ। ਪ੍ਰੋਫੈਸ਼ਨਲ ਦਾ ਮਤਲਬ ਹੈ ਕਸਬ, ਜਿਵੇਂ ਕੋਈ ਸੁਨਿਆਰਾ ਕਸਬੀ ਹੈ, ਲੁਹਾਰਾ ਕੰਮ ਕਸਬੀ ਹੈ, ਥੀਏਟਰ ਵੀ ਕਸਬੀ ਹੈ। ਲੇਕਿਨ ਜਦੋਂ ਅਸੀਂ ਚਾਹੁੰਦੇ ਹਾਂ ਕਿ ਜੀ ਇਹ ਪੈਸਾ ਬਹੁਤ ਆਵੇ, ਫਿਰ ਉਹ ਬਣ ਜਾਂਦਾ ਕਮਰਸ਼ੀਅਲ। ਕਮਰਸ਼ੀਅਲ ਦਾ ਮਤਲਬ ਵਪਾਰਕ, ਫਿਰ ਰੰਗਮੰਚ 2 ਨੰਬਰ ਤੇ ਹੋ ਜਾਂਦਾ। ਇੱਕ ਸੈਂਟੈਂਸ ਜੀ, ਰੰਗਮੰਚ ਰੋਟੀ ਹੈ ਨਹੀਂ। ਮੈਂ ਕਹਿੰਦਾ ਹਾਂ, ਦਾਲ ਰੋਟੀ ਹੈ, ਜਿੰਨੀ ਕਿ ਪ੍ਰੋਫੈਸਰ ਬਣ ਕੇ ਮਿਲਦੀ ਹੈ। ਪਰ ਅਸੀਂ ਦਾਲ ਰੋਟੀ ਨੂੰ ਸਮਝ ਲੈਂਦੇ ਹਾਂ ਵੀ ਅਸੀਂ ਰੰਗਮੰਚ ਨੂੰ ਪੌੜੀ ਬਣਾ ਕੇ ਸਿਨੇਮਾ ਦੇ ਵਿੱਚ ਜਾਈਏ, ਐਕਟਰ ਕਰਨੀ, ਉੱਥੋਂ ਪੈਸੇ ਕਮਾਈਏ। ਸੋ ਉਹ ਕਿੱਤਾ ਹੈ, ਕਿੱਤਾ ਮੁਖੀ ਬਹੁਤ ਸੰਭਾਵਨਾਵਾਂ। ਇਸ ਵੇਲੇ ਪੰਜਾਬ ਦੇ ਹਰ ਪਿੰਡ, ਹਰ ਜ਼ਿਲ੍ਹੇ ਦੇ ਵਿੱਚ ਥੀਏਟਰ ਹੁੰਦਾ ਹੈ। ਲੋਕ ਕਹਿੰਦੇ ਟਿਕਟਡ ਥੀਏਟਰ ਨਹੀਂ ਹੁੰਦਾ, ਲੇਕਿਨ ਟਿਕਟ ਇਹ ਨਹੀਂ ਹੁੰਦੀ ਕਿ ਪਰਚੀ ਕਟਾ ਕੇ ਤੁਸੀਂ ਅੰਦਰ ਜਾਣਾ। ਤੁਸੀਂ ਨਾਟਕ ਕਰੋ, ਤੁਹਾਨੂੰ ਉੱਥੇ ਬੈਠੇ ਹੀ ਪੈਸੇ ਆਉਣਗੇ। ਔਰ ਇਹ ਬਹੁਤ ਸਾਰੀਆਂ ਸਾਡੇ ਕੋਲ ਉਦਾਹਰਨਾਂ ਨੇ। ਤੁਸੀਂ ਬਿਨਾਂ ਟਿਕਟ ਤੋਂ ਨਾਟਕ ਕਰੋ, ਇੱਕ ਸਾਈਡ ਤੇ ਡੱਬਾ ਰੱਖ ਦਿਓ ਕਿ ਕੋਈ ਖੈਰਾਤ ਨਹੀਂ, ਕੋਈ ਦਾਨ ਨਹੀਂ, ਮੈਂ ਤੁਹਾਨੂੰ ਕੁਛ ਡਿਲੀਵਰ ਕੀਤਾ ਹੈ, ਡਿਲੀਵਰੀ ਦੀ ਪੇਮੈਂਟ ਬਾਅਦ ਚ ਲੈ ਰਿਹਾ। ਤੁਸੀਂ ਜੋ ਤੁਹਾਨੂੰ ਲੱਗਦਾ ਕਿ ਮੇਰੇ ਨਾਟਕ ਦਾ, ਸ਼ੋਅ ਦਾ ਮੁੱਲ ਹੈ, ਪਾ ਜਾਓ, ਉਹ ਇੰਨੇ ਕੁ ਪੈਸੇ ਹੋਣਗੇ, ਤੁਹਾਡਾ ਕਿੱਤਾ ਬਣ ਚੁੱਕਾ ਹੋਏਗਾ। ਦੂਸਰਾ, ਤੁਸੀਂ ਰੰਗਮੰਚ ਨੂੰ ਡਿਵੈਲਪ ਕਰਨ ਲਈ ਕਰਦੇ ਹੋ। ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰ ਮਾਡਰਨ ਪ੍ਰੋਫੈਸ਼ਨਲ ਥੀਏਟਰ ਜਿਹਨੇ ਸ਼ੁਰੂ ਕੀਤਾ, ਉਹ ਇੱਕ ਪੰਜਾਬੀ ਸੀ, ਉਹਦਾ ਨਾਂ ਸੀ ਪ੍ਰਿਥਵੀਰਾਜ ਕਪੂਰ। ਉਸ ਦੀ ਆਟੋਬਾਇਓਗ੍ਰਾਫੀ ਹਿੰਦੀ ਵਿੱਚ ਛਪੀ, ਥੀਏਟਰ ਕੇ ਸਰਤਾਜ ਪ੍ਰਿਥਵੀਰਾਜ। ਉਹ ਯੋਗਰਾਜ ਨੇ ਲਿਖੀ, ਉਹਨਾਂ ਦੇ ਦੋਸਤ ਦਾ ਬੇਟਾ ਸੀ, ਤੇ ਮੈਂ ਉਹ ਪੰਜਾਬੀ 'ਚ ਕੀਤੀ, ਰੰਗਮੰਚ ਦੇ ਕੋਹੇਨੂਰ ਪ੍ਰਿਥਵੀਰਾਜ ਕਪੂਰ। ਕੋਹੇਨੂਰ ਤਾਂ ਕਿਹਾ ਕਿ ਇਕੱਲਾ ਹੀ ਕੋਹੇਨੂਰ ਹੈ ਰੰਗਮੰਚ ਦਾ। ਉਸ ਨੂੰ ਸਾਹਿਤ ਅਕੈਡਮੀ ਨੈਸ਼ਨਲ ਦਾ ਟਰਾਂਸਲੇਸ਼ਨ ਅਵਾਰਡ ਮਿਲਿਆ, ਪੰਜਾਬੀ ਅਕੈਡਮੀ ਦਿੱਲੀ ਤੋਂ ਛਪੀ ਹੋਈ ਕਿਤਾਬ ਹੈ।
ਉਹ ਬਹੁਤ ਵੱਡਾ ਸਟਾਰ ਸੀ, ਲੇਕਿਨ ਉਹਦੀ ਕਮਿਟਮੈਂਟ ਥੀਏਟਰ ਨਾਲ ਸੀ। ਉਹਨੂੰ ਲੱਗਿਆ ਕਿ ਮੈਂ ਆਪਣੀ ਸਟਾਰਡਮ ਨੂੰ ਥੀਏਟਰ ਲਈ ਵਰਤਾਂ, ਤੇ ਉਸ ਨੇ ਬਕਾਇਦਾ ਪ੍ਰੋਫੈਸ਼ਨਲ ਥੀਏਟਰ ਚਲਾਇਆ, ਕਸਬੀ ਥੀਏਟਰ, ਪ੍ਰੋਫੈਸ਼ਨਲ, ਨਾਟ ਕਮਰਸ਼ੀਅਲ। ਉਹਦਾ ਨਾਂ ਸੀ ਪ੍ਰਿਥਵੀ ਥੀਏਟਰ, ਤੇ ਉਹ ਸ਼ੋਅ ਕਰਦੇ ਸੀ ਟਿਕਟਾਂ ਤੇ। ਦੁਨੀਆ ਟਿਕਟਾਂ ਤੇ ਨਾਟਕ ਦੇਖਣਾ ਸੀ ਪ੍ਰਿਥਵੀ ਕਪੂਰ ਕਰਕੇ। ਪਰ ਉਹਨੇ ਥੀਏਟਰ ਨੂੰ ਡਿਵੈਲਪ ਵੀ ਕਰਨਾ ਸੀ। ਉਹ ਫਿਰ ਬਾਅਦ ਦੇ ਵਿੱਚ ਬਾਹਰ ਝੋਲੀ ਅੱਡ ਕੇ ਖੜ੍ਹ ਜਾਂਦੇ ਸੀ ਕਿ ਟਿਕਟ ਦੇ ਕੇ ਦੇਖ ਲਿਆ, ਜੋ ਤੁਹਾਨੂੰ ਇਨਾਮ ਹੈ ਝੋਲੀ ਵਿੱਚ ਪਾਓ, ਤੇ ਚਿਹਰਾ ਨੀਵਾਂ ਹੁੰਦਾ ਸੀ। ਇੱਕ ਵਾਰ ਇੱਕ ਥਾਂ ਗਏ ਤੇ ਉੱਥੋਂ ਦਾ ਜਿਹੜਾ ਰਾਜਾ ਸੀ, ਉਹ ਕਹਿੰਦਾ ਬਈ ਪ੍ਰਿਥਵੀ, ये मैं हीरे का हार तुम्हें दे रहा हूँ। वो कहते, जो कुछ है थिएटर का है, झोली में डाल दो। वो कहता, मैं तुम्हें दे रहा हूँ, जो कुछ है थिएटर का है, झोली में डाल दो। ਉਹਨਾਂ ਨੇ ਥੀਏਟਰ ਡਿਵੈਲਪ ਕੀਤਾ। He was the first professional theatre director in India, ਜਿਹਨੇ ਉਦੋਂ ਹਿੰਦੁਸਤਾਨੀ ਜ਼ੁਬਾਨ 'ਚ ਕੰਮ ਕੀਤਾ। ਸੋ ਕਿੱਤਾ ਮੁਖੀ ਸੰਭਾਵਨਾਵਾਂ, ਸੰਭਾਵਨਾ ਤਾਂ ਹਰ ਥਾਂ ਹੁੰਦੀ ਆ। ਅਸੀਂ ਪੰਜਾਬ ਦੇ ਵਿੱਚ ਰੱਕੜਾਂ 'ਚ ਗ੍ਰੀਨ ਰੈਵੋਲੂਸ਼ਨ ਦਾ ਤਾਂ ਸੰਭਾਵਨਾ ਹੀ ਪਈ ਸੀ ਨਾ। ਸੋ ਜੇ ਸੰਭਾਵਨਾ ਤੁਹਾਡੇ 'ਚ ਕਲਾ ਹੈ ਤਾਂ ਸੰਭਾਵਨਾ ਹੋ ਸਕਦੀ ਹੈ, ਪਰ ਥੀਏਟਰ ਨੂੰ ਪੌੜੀ ਬਣਾ ਕੇ ਫਿਲਮ ਸਟਾਰ ਬਣਨ ਦੀ ਕੋਸ਼ਿਸ਼ ਕਰੋਗੇ, ਹਰ ਬੰਦਾ ਰਾਜ ਬੱਬਰ ਨਹੀਂ ਬਣਦਾ, ਹਰ ਬੰਦਾ ਓਮਪੁਰੀ ਨਹੀਂ ਬਣਦਾ। ਇੱਕ ਵੱਖਰਾ ਪ੍ਰੋਫੈਸ਼ਨ ਹੈ। NSD ਨੇ ਜੀ ਬੜੇ ਬੰਦੇ ਪੈਦਾ ਕੀਤੇ, ਪਰ ਥੀਏਟਰ ਤੇ ਤਾਂ ਅਜੇ ਵੀ ਰੋਟੀ ਨਹੀਂ ਖਾ ਰਹੇ ਚੰਗੀ ਤਰ੍ਹਾਂ। ਫਿਲਮ ਸਟਾਰ ਪੈਦਾ ਕਰਤੇ, ਉਹ ਵੈਸੇ ਹੀ ਬਣ ਸਕਦੇ ਸੀ। ਸੋ ਇਸ ਲਈ ਕਿੱਤਾ ਮੁਖੀ ਸੰਭਾਵਨਾਵਾਂ ਨੇ ਔਰ ਇਹਨੂੰ ਕਿੱਤਾ ਬਣਾਉਣਾ ਚਾਹੀਦਾ। ਔਰ ਕਈਆਂ ਦਾ ਪਾਰਟ ਟਾਈਮ ਕਿੱਤਾ ਹੈ, ਨੌਕਰੀ ਕਰਦੇ ਨੇ, ਪ੍ਰੋਫੈਸਰ ਲੱਗੇ ਨੇ, ਨਾਲ ਥੀਏਟਰ ਵੀ ਕਰਦੇ ਨੇ। ਉਹਨਾਂ ਨੂੰ ਥੀਏਟਰ ਵਿੱਚੋਂ ਵੀ ਸਭ ਕੁਝ ਮਿਲਦਾ ਹੈ। ਦੌਲਤ ਮਿਲਦੀ ਹੈ, ਸ਼ੋਹਰਤ ਮਿਲਦੀ ਹੈ, ਇਹ ਵੀ ਪੇਮੈਂਟ ਹੈ। ਪੈਸੇ ਮਿਲਦੇ, ਇਹ ਵੀ ਪੇਮੈਂਟ ਹੈ। ਮੇਰੀ ਤੁਸੀਂ ਇੰਟਰਵਿਊ ਕਰ ਰਹੇ ਹੋ, ਇਹ ਵੀ ਪੇਮੈਂਟ ਹੈ ਕਿ ਮੈਂ ਇਸ ਕਾਬਲ ਹਾਂ ਕਿ ਚਾਰ ਮਾਈਕ ਮੇਰੇ ਸਾਹਮਣੇ ਖੜ੍ਹੇ ਨੇ, ਮੈਨੂੰ ਥੀਏਟਰ ਨੇ ਦਿੱਤਾ। ਸੋ ਇਹ ਤੁਹਾਡੇ ਸਵਾਲ ਦਾ ਜਵਾਬ ਹੈ ਬੇਟਾ।
Thank you.